ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਤੁਸੀਂ ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਅੱਜ ਇੱਕ ਕਹਾਣੀ ਪੜ੍ਹਨ ਲੱਗੀ ਹਾਂ ਜੋ ਕਿ ਬਹੁਤ ਵਧੀਆ ਕਹਾਣੀ ਆ, ਪਰਮਾਰਥੀ ਕਹਾਣੀ ਆ, ਤੇ ਮੈਂ ਕਹਿੰਦੀ ਆਪਣੇ YouTube family ਦੇ ਨਾਲ ਮੈਂ ਇਹ ਕਹਾਣੀ ਜਿਹੜੀ ਆ ਸ਼ੇਅਰ ਕਰਾਂ। ਤੇ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਕਹਿੰਦੀ ਆ ਵੀ ਤੁਸੀਂ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਇਹ ਮੈਂ ਪਹਿਲਾਂ ਤਾਂ ਕਹਿੰਦੀ ਆ ਕਿ ਆਪਾਂ ਕਹਾਣੀ ਦੇ ਵਿੱਚ ਨਹੀਂ ਕਹਿ ਸਕਦੇ, ਫਿਰ ਤਾਂ ਨਾ ਕਹਾਣੀ ਪੜ੍ਹਨ ਦਾ, ਸੁਣਨ ਦਾ ਤੇ ਨਾ ਸੁਣਾਉਣ ਦਾ ਆਨੰਦ ਨਹੀਂ ਆਉਂਦਾ ਹੈਗਾ। ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦੀ ਕਿ ਤੁਸੀਂ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਕਹਾਣੀ ਆਪਾਂ ਸ਼ੁਰੂ ਕਰਦੇ ਹਾਂ ਜੀ। ਕਹਾਣੀ ਮੈਂ ਕਿਤਾਬ ਤੋਂ ਪੜ੍ਹ ਕੇ ਸੁਣਾਉਂਗੀ ਤੁਹਾਨੂੰ ਤੇ ਕਹਾਣੀ ਆਪਾਂ ਸ਼ੁਰੂ ਕਰਦੇ ਹਾਂ। ਬੁਖਾਰੇ ਦੇ ਬਾਦਸ਼ਾਹ ਇਬਰਾਹੀਮ ਆਦਮ ਨੂੰ ਪਰਮਾਰਥ ਦਾ ਸ਼ੌਂਕ ਹੋਇਆ। ਉਹ ਫਕੀਰਾਂ ਦੀ ਤਲਾਸ਼ ਵਿੱਚ ਰਹਿਣ ਲੱਗਾ, ਪਰ ਐਸ਼ ਪ੍ਰਸਤ ਜੀਵਨ ਵੀ ਬਤੀਤ ਕਰਦਾ ਰਿਹਾ। ਉਸ ਦੀ ਸੇਜ ਸਵਾ ਮਣ ਫੁੱਲਾਂ ਨਾਲ ਤਿਆਰ ਹੁੰਦੀ ਸੀ। ਇੱਕ ਦਿਨ ਉਸ ਨੇ ਆਪਣੇ ਦੋ ਮੰਜ਼ਲਾ ਮਕਾਨ ਦੇ ਉੱਤੇ ਕੀ ਦੇਖਿਆ ਕਿ ਦੋ ਆਦਮੀ ਫਿਰ ਰਹੇ ਨੇ। ਉਹਨਾਂ ਪੁੱਛਿਆ, ਭਾਈ ਤੁਸੀਂ ਕੀ ਕਰਦੇ ਹੋ? ਉਹਨਾਂ ਨੇ ਕਿਹਾ, ਸਾਡੇ ਊਠ ਗਵਾਚ ਗਏ ਆ, ਅਸੀਂ ਉਹਨਾਂ ਨੂੰ ਲੱਭਦੇ ਹਾਂ। ਤੇ ਬਾਦਸ਼ਾਹ ਨੇ ਕਿਹਾ, ਛੱਤ ਉੱਤੇ ਕਿਹੜੇ ਊਠ ਆ ਗਏ? ਇੰਨੀ ਗੱਲ ਉਹਨਾਂ ਨੇ ਜਦ ਸੁਣੀ ਤੇ ਦੋਵਾਂ ਆਦਮੀ ਜਿਹੜੇ ਉਹਨਾਂ ਨੇ ਕਿਹਾ, ਸਵਾ ਮਣ ਫੁੱਲਾਂ ਦੇ ਉੱਤੇ ਕਿਹੜਾ ਪਰਮਾਤਮਾ, ਕਿਹੜਾ ਰੱਬ ਮਿਲਦਾ ਹੈ? ਇੰਨੀ ਗੱਲ ਕਹਿ ਕੇ ਉਹ ਦੋਨੇ ਆਦਮੀ ਅਲੋਪ ਹੋ ਜਾਂਦੇ ਹਨ। ਉਹਨਾਂ ਦੀ ਇਹ ਗੱਲ ਸੁਣ ਕੇ ਬਾਦਸ਼ਾਹ ਬੇਹੋਸ਼ ਹੋ ਗਿਆ। ਜਦ ਹੋਸ਼ ਆਈ ਤਾਂ ਕਹਿੰਦੇ ਹੁੰਦੇ ਆ ਵੀ ਸਮਾਂ ਸਮੇਂ ਨੇ ਪਲਟਾ ਖਾਧਾ ਤੇ ਉਹਦਾ ਜਿਹੜਾ ਸ਼ੌਂਕ ਆ ਹੋਰ ਵੀ ਪਰਮਾਰਥ ਵੱਲ ਵੱਧ ਗਿਆ। ਉਹ ਦੁਨੀਆ ਵਿੱਚ ਘੁੰਮਦਾ ਫਿਰਦਾ ਤੇ ਦੇਖਦਾ ਵੀ ਮੈਂ ਕਿਸ ਕੋਲ ਕਿਸ ਨੂੰ ਆਪਣਾ ਗੁਰੂ ਮੰਨਾਂ। ਉਹ ਹਰ ਵੇਲੇ ਇੱਧਰ ਉੱਧਰ ਫਿਰਨ ਲੱਗਾ, ਪਰ ਉਹਨੂੰ ਕੋਈ ਵੀ ਤਸੱਲੀ ਨਾ ਹੋਈ। ਫਿਰ ਉਹ ਹਿੰਦੁਸਤਾਨ ਵਿੱਚ ਆਇਆ, ਬਹੁਤ ਲੱਭਿਆ, ਲੇਕਿਨ ਫਿਰ ਵੀ ਤਸੱਲੀ ਨਾ ਹੋਈ। ਆਖਰ ਕਾਂਚੀ ਜਾ ਪਹੁੰਚਿਆ। ਕਬੀਰ ਸਾਹਿਬ ਦੇ ਕੋਲ ਅਰਜ਼ ਕੀਤੀ, ਮੈਨੂੰ ਸ਼ਾਗਿਰਦ ਰੱਖ ਲਓ। ਕਬੀਰ ਸਾਹਿਬ ਨੇ ਕਿਹਾ, ਤੂੰ ਇੱਕ ਬਾਦਸ਼ਾਹ ਹੈ, ਮੈਂ ਇੱਕ ਗਰੀਬ ਜਲਾਹਾ ਹਾਂ, ਤੇਰਾ ਮੇਰਾ ਕਿਵੇਂ ਗੁਜ਼ਾਰਾ ਹੋਊਗਾ? ਅਰਜ਼ ਕੀਤੀ, ਮੈਂ ਬਾਦਸ਼ਾਹ ਬਣ ਕੇ ਨਹੀਂ, ਤੇਰੇ ਦਰ ਤੇ ਇੱਕ ਗਰੀਬ ਮੰਗਤਾ ਬਣ ਕੇ ਆਇਆ ਹਾਂ, ਖੈਰ ਪਾ ਦਿਓ। ਕਹਿੰਦੇ ਹੁੰਦੇ ਆ ਵੀ ਔਰਤਾਂ ਦੇ ਦਿਲ ਬਹੁਤ ਹੀ ਕਮਜ਼ੋਰ, ਨਰਮ ਹੁੰਦੇ ਹਨ। ਮਾਤਾ ਲੋਈ ਨੇ ਕਿਹਾ, ਜੀ ਇਹਨਾਂ ਨੂੰ ਰੱਖ ਲਓ। ਸਿਫਾਰਸ਼ ਕਰ ਦਿੱਤੀ। ਬਾਦਸ਼ਾਹ ਜਲਾਹੇ ਦੇ ਘਰ ਦਾਣਾ ਜਿਹੜਾ ਵੱਟਣ ਲੱਗਾ, ਜੋ ਨਾਲੀਆਂ ਵੱਟਦਾ, ਨਲੀਆਂ ਵੱਟਦਾ। ਛੇ ਸਾਲ ਇਸੇ ਤਰ੍ਹਾਂ ਗੁਜ਼ਰ ਗਏ। ਮਾਤਾ ਲੋਈ ਨੇ ਅਰਜ਼ ਕੀਤੀ, ਇਹ ਬਾਦਸ਼ਾਹ ਅਤੇ ਅਸੀਂ ਗਰੀਬ ਜਲਾਹੇ, ਜੋ ਕੁਝ ਅਸੀਂ ਦਿੰਦੇ ਹਾਂ ਉਹ ਖਾ ਕੇ ਚੁੱਪ ਰਹਿੰਦਾ ਹੈ, ਜੋ ਵੀ ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਸਾਡਾ ਹੁਕਮ ਨਹੀਂ ਮੋੜਦਾ। ਹੁਣ ਇਹਨੂੰ ਤੁਸੀਂ ਕੁਛ ਨਾ ਕੁਛ ਜ਼ਰੂਰ ਦੇ ਦਿਓ। ਕਬੀਰ ਸਾਹਿਬ ਨੇ ਕਿਹਾ, ਅਜੇ ਇਸ ਦਾ ਹਿਰਦਾ ਨਿਰਮਲ ਨਹੀਂ ਹੋਇਆ। ਮਾਤਾ ਲੋਈ ਨੇ ਕਿਹਾ, ਜੀ, ਇਹਦੀ ਕੀ ਪਰਖ ਹੈ? ਰੁੱਖੀ ਸੁੱਖੀ ਖਾ ਕੇ ਸਾਡੀ ਸੇਵਾ ਕਰਦਾ ਹੈ, ਹੁਕਮੋਂ ਇਨਕਾਰ ਨਹੀਂ ਕਰਦਾ। ਇਹਦਾ ਹਿਰਦਾ ਕਿਸ ਤਰ੍ਹਾਂ ਨਿਰਮਲ ਨਹੀਂ? ਕਬੀਰ ਸਾਹਿਬ ਨੇ ਕਿਹਾ, ਅੱਛਾ, ਇਉਂ ਕਰ, ਘਰ ਦਾ ਕੂੜਾ ਕਰਕਟ ਲੈ ਕੇ ਕੋਠੇ ਤੇ ਚੜ੍ਹ ਜਾ। ਮੈਂ ਇਹਨੂੰ ਬਾਹਰ ਭੇਜਦਾ ਹਾਂ। ਜਦ ਇਹ ਲੰਘਣ ਲੱਗੇ, ਇਹਦੇ ਸਿਰ ਦੇ ਉੱਤੇ ਪਾ ਦੇਈਂ ਤੇ ਪਿੱਛੇ ਹਟ ਜਾਈਂ। ਕੰਨ ਲਾ ਕੇ ਸੁਣੀਂ ਕੀ ਕਹਿੰਦਾ ਹੈ। ਜਦ ਮਾਤਾ ਲੋਈ ਉੱਪਰ ਗਈ ਤਾਂ ਕਬੀਰ ਸਾਹਿਬ ਨੇ ਕਿਹਾ, ਪੁੱਤਰ, ਮੈਂ ਕੁਝ ਬਾਹਰ ਭੁੱਲ ਗਿਆ ਹਾਂ, ਲੈ ਆਓ। ਜਦ ਲੰਘਣ ਲੱਗਾ, ਮਾਤਾ ਲੋਈ ਨੇ ਕੂੜੇ ਕਰਕਟ ਦਾ ਟੋਕਰਾ ਸਿਰ ਤੇ ਸੁੱਟ ਦਿੱਤਾ। ਆਪ ਪਿਛਾਂਹ ਹਟ ਕੇ ਸੁਣਨ ਲੱਗੀ। ਗੁੱਸੇ ਵਿੱਚ ਕਹਿੰਦਾ, ਸਦ ਅਫਸੋਸ, ਜੇ ਹੁੰਦਾ ਬੁਖਾਰਾ, ਜੋ ਕਰਦਾ ਸੋ ਕਰਦਾ। ਮਾਤਾ ਲੋਈ ਨੇ ਆ ਕੇ ਕਬੀਰ ਸਾਹਿਬ ਨੂੰ ਦੱਸਿਆ ਕਿ ਉਹ ਇੱਦਾਂ ਕਹਿੰਦਾ ਹੈ। ਕਬੀਰ ਸਾਹਿਬ ਨੇ ਕਿਹਾ, ਮੈਂ ਜੇ ਤੈਨੂੰ ਕਿਹਾ ਸੀ ਕਿ ਅਜੇ ਇਸ ਦਾ ਹਿਰਦਾ ਸਾਫ਼ ਨਹੀਂ ਹੋਇਆ, ਨਾਮ ਪਾਉਣ ਦੇ ਕਾਬਲ ਨਹੀਂ ਹੈ। ਇਸੇ ਤਰ੍ਹਾਂ ਫਿਰ ਛੇ ਸਾਲ ਹੋਰ ਗੁਜ਼ਰ ਗਏ। ਇੱਕ ਦਿਨ ਕਬੀਰ ਸਾਹਿਬ ਨੇ ਕਿਹਾ, ਹੁਣ ਬਰਤਨ ਤਿਆਰ ਹੈ। ਮਾਤਾ ਲੋਈ ਨੇ ਕਿਹਾ, ਮੈਨੂੰ ਤਾਂ ਕੋਈ ਫਰਕ ਨਜ਼ਰ ਨਹੀਂ ਲੱਗਦਾ, ਇਹੋ ਜਿਹਾ ਪਹਿਲਾਂ ਸੀ, ਉਹੋ ਜਿਹਾ ਹੁਣ ਹੈ। ਕਬੀਰ ਸਾਹਿਬ ਦੇ ਘਰ ਸਾਧੂ ਮਹਾਤਮਾ ਆਮ ਆਏ ਰਹਿੰਦੇ ਸਨ। ਕਈ ਦਫਾ ਐਸਾ ਇਤਫਾਕ ਹੁੰਦਾ ਕਿ ਖਾਣ ਪੀਣ ਨੂੰ ਕੁਝ ਨਾ ਬਚਦਾ ਤੇ ਭੁੰਜੇ ਪਏ ਚਣੇ ਖਾ ਕੇ ਸੌਣਾ ਪੈਂਦਾ। ਮਾਤਾ ਲੋਈ ਨੇ ਕਿਹਾ, ਜਿਸ ਤਰ੍ਹਾਂ ਅੱਗੇ ਉਹ ਸਾਡੇ ਹੁਕਮੋਂ ਇਨਕਾਰ ਨਹੀਂ ਸੀ ਕਰਦਾ, ਹੁਣ ਵੀ ਉਹ ਉਸੇ ਤਰ੍ਹਾਂ ਹੀ ਕਰਦਾ ਹੈ। ਜੋ ਕੁਝ ਅਸੀਂ ਦਿੰਦੇ ਹਾਂ, ਉਹੀ ਕੁਝ ਖਾ ਲੈਂਦਾ ਹੈ। ਕਬੀਰ ਸਾਹਿਬ ਨੇ ਕਿਹਾ, ਤੂੰ ਫਰਕ ਦੇਖਣਾ ਚਾਹੁੰਦੀ ਹੈ? ਅੱਗੇ ਦੀ ਤਰ੍ਹਾਂ ਤੂੰ ਕੂੜਾ ਕਰਕਟ ਲੈ ਕੇ ਜਾਈਂ। ਹੁਣ ਜੋ ਵੀ ਗੰਦ ਮੰਦ ਬਦਬੂ ਵਾਲੀਆਂ ਗਲੀਆਂ ਸੜੀਆਂ ਚੀਜ਼ਾਂ ਨੇ, ਇਕੱਠੀਆਂ ਕਰਕੇ ਲੈ ਜਾ। ਜਦ ਗਲੀ ਵਿੱਚੋਂ ਲੰਘੇਗਾ ਤਾਂ ਸਿਰ ਤੇ ਪਾ ਦੇਈਂ। ਮਾਤਾ ਲੋਈ ਨੇ ਇੰਜ ਹੀ ਕੀਤਾ। ਜਦ ਬਾਦਸ਼ਾਹ ਬਾਹਰ ਨਿਕਲਿਆ ਤਾਂ ਮਾਤਾ ਲੋਈ ਨੇ ਜੋ ਵੀ ਗੰਦ ਇਕੱਠਾ ਕੀਤਾ, ਉਹਦੇ ਸਿਰ ਉੱਤੇ ਪਾ ਦਿੱਤਾ। ਬਾਦਸ਼ਾਹ ਹੱਸਿਆ, ਖੁਸ਼ ਹੋਇਆ, ਉਹਦਾ ਮੂੰਹ ਲਾਲ ਹੋ ਗਿਆ ਤੇ ਕਹਿਣ ਲੱਗਾ, ਸ਼ਾਬਾਸ਼ ਪਾਉਣ ਵਾਲਿਆ, ਤੇਰਾ ਭਲਾ ਹੋਵੇ। ਇਹ ਮਨ ਹੰਕਾਰੀ ਸੀ, ਇਹਦਾ ਇਹੋ ਇਲਾਜ ਸੀ। ਮਾਈ ਲੋਈ ਨੇ ਆ ਕੇ ਕਬੀਰ ਸਾਹਿਬ ਨੂੰ ਦੱਸਿਆ ਕਿ ਜੀ ਹੁਣ ਇਉਂ ਕਹਿੰਦਾ ਏ। ਕਬੀਰ ਸਾਹਿਬ ਨੇ ਕਿਹਾ, ਮੈਂ ਜੋ ਤੈਨੂੰ ਕਹਿੰਦਾ ਸੀ ਕਿ ਹੁਣ ਕੋਈ ਕਸਰ ਬਾਕੀ ਨਹੀਂ ਹੈ। ਕਬੀਰ ਸਾਹਿਬ ਵਰਗਾ ਸੰਤ ਸਤਿਗੁਰੂ, ਸ਼ਾਹ ਬੁਖਾਰਾ ਵਰਗਾ ਚੇਲਾ, ਫਿਰ ਹੋਰ ਕੀ ਚਾਹੀਦਾ ਸੀ? ਜਿਉਂ ਹੀ ਕਬੀਰ ਸਾਹਿਬ ਨੇ ਨਾਮ ਦਿੱਤਾ, ਉਹਦੀ ਰੂਹ ਉੱਪਰ ਚੜ੍ਹ ਗਈ। ਫਿਰ ਕਬੀਰ ਸਾਹਿਬ ਨੇ ਕਿਹਾ, ਜਾ ਹੁਣ ਜਿੱਥੇ ਮਰਜ਼ੀ ਜਾ ਕੇ ਬੈਠ ਜਾ, ਤੇਰੀ ਭਗਤੀ ਪੂਰੀ ਹੋ ਗਈ। ਨਾਮ ਬੜੀ ਵੱਡੀ ਦੌਲਤ ਹੈ, ਜਿਸ ਨੂੰ ਪਾ ਕੇ ਫਕੀਰ ਸੰਤ ਵਲੈਤਾਂ ਦੀ ਬਾਦਸ਼ਾਹੀ ਨੂੰ ਲੱਤ ਮਾਰ ਦਿੰਦਾ ਹੈ। ਨਾਮ ਦੀ ਕਮਾਈ ਕੋਈ ਮਖੌਲ ਨਹੀਂ ਹੈ। ਗੁਰੂ ਨਾਨਕ ਸਾਹਿਬ ਨੇ ਗਿਆਰਾਂ ਸਾਲ ਰੋੜਿਆਂ ਦਾ ਵਿਛਾਉਣਾ ਕੀਤਾ। ਗੁਰੂ ਅਮਰਦਾਸ ਜੀ ਨੇ ਬਾਰਾਂ ਸਾਲ ਪਾਣੀ ਢੋਇਆ।
ਹਿਰਦਾ ਜਿਤਨਾ ਪਵਿੱਤਰ ਹੋਵੇ, ਨਾਮ ਉਤਨਾ ਹੀ ਜਲਦੀ ਅਸਰ ਕਰਦਾ ਹੈ। ਜੇ ਤੁਹਾਨੂੰ ਇਹ ਮੇਰੀ ਕਹਾਣੀ ਵਧੀਆ ਲੱਗੀ ਹੋਵੇ, ਤੁਸੀਂ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।